ਸਰ, ਮੇਰਾ ਨਾਮ ਸੰਜੂ ਸ਼ਰਮਾ ਜੀ।
ਇਹ ਕੀ ਗੱਲਬਾਤ ਹੋਈ ਜਿਹੜਾ?
ਸਰ, ਮੈਂ ਇੱਥੇ ਆਇਆ ਹੀ ਮਦਦ ਕਰ ਮੰਗਣ, ਠੀਕ ਹੈ। ਆਪਣੇ ਵੱਲ ਪੰਜਾਬ ਪੁਲਿਸ ਕਰਦੀ ਮਦਦ ਤੇ ਮੈਨੂੰ ਨਹੀਂ ਪਤਾ ਕਿ ਮਦਦ ਨਹੀਂ, ਖੁਦ ਹੀ ਗੁੰਡੇ ਗਏ, ਠੀਕ ਹੈ ਸਰ। ਤੇ ਇਹਨਾਂ ਨੇ ਕੀ ਕੀਤਾ, ਮੈਨੂੰ ਉੱਥੇ ਮੁੰਡੇ ਤੰਗ ਕਰਦੇ ਪਏ ਸੀ ਸਰ।
ਕਾਹਦੀ ਮਦਦ ਕਰਨ ਮੰਗਣ?
ਮੈਂ ਚੌਵੀ ਸੱਤ ਆਇਆ ਸੀ ਸਮਾਨ ਲੈਣ ਤੇ ਮੁੰਡੇ ਮੈਨੂੰ ਤੰਗ ਕਰਦੇ।
ਤੁਸੀਂ ਕੀ ਕਰਦੇ? ਅੱਛਾ,
ਮੈਂ ਪੁਲਿਸ ਨੂੰ ਕਿਹਾ, ਮੈਂ ਸਭ ਨੂੰ ਤੰਗ ਕਰਦੇ ਪਏ ਆ ਤੇ ਇਹਨਾਂ ਨੇ ਮੈਨੂੰ ਉਠਾ ਕੇ ਥੱਪੜ ਮਾਰ, ਤੂੰ ਕਰਦਾ ਪਿਆ ਰਾਤੀ। ਫਿਰ ਪੂਰੀ ਦੁਨੀਆ ਕੀ ਕਰਦੀ ਪਈ ਰਾਤੀ, ਸਭ ਨੂੰ ਥੱਪੜ ਮਾਰ ਕੇ ਭਜਾਓ, ਠੀਕ ਹੈ। ਤੇ ਇਸ ਬੰਦੇ ਨੇ ਮੈਨੂੰ ਫਿਰ ਮੈਂ ਵੀਡੀਓ ਬਣਾਉਣੀ ਸ਼ੁਰੂ ਕਰਤੀ ਤੇ ਇਸ ਬੰਦੇ ਨੇ ਫਿਰ ਮੈਨੂੰ ਮਾਰਿਆ, ਪਿੱਟਿਆ, ਅੰਦਰ ਲੈ ਕੇ ਗਿਆ, ਹੱਥ ਕੜੀਆਂ ਪਾਈਆਂ, ਲਾਸ਼ਾਂ ਪਾਤੀਆਂ, ਸਿਰ ਤੇ ਬੂਟ ਮਾਰੇ, ਕਿੰਨਾ ਕੁਛ ਕੀਤਾ ਮੈਨੂੰ ਅੰਦਰ ਬਿਠਾ ਕੇ।
ਕੋਈ ਹੋਰ ਵੀ ਗੱਲਬਾਤ ਹੋਈ ਸੀ ਕਿ ਸਿਰਫ
ਹਾਂਜੀ ਸਰ, ਕਹਿੰਦਾ ਇੱਕ ਬੰਦਾ ਆਇਆ ਕੋਈ ਸਿਵਲ ਤੇ ਉਹਨੂੰ ਕਹਿੰਦਾ ਨਾ ਕਰਨਾ ਕੁਛ ਕਰਨਾ ਤੇ ਕਰ ਲੈ। ਇਹਦਾ ਕੀ ਮਤਲਬ ਹੋਇਆ?
ਇਹ ਇਹ
ਇਹ ਪੰਜਾਬ ਪੁਲਿਸ ਦੇ ਮੁਜਰਾ ਕਰਾਂਦੇ ਸੁੱਧੀ ਇੱਕ ਦੂਜੇ ਦੀ ਹੈਲਪ ਕਰਾਉਂਦੇ ਪਏ ਜੇ।
ਇਹ ਉਹਨਾਂ ਵੱਲ ਪਰਸ-
ਹਾਂਜੀ, ਉਹਨਾਂ ਵੱਲੋਂ, ਮੁਲਾਜ਼ਮ ਵੱਲੋਂ।
ਮੁਲਾਜ਼ਮਾਂ ਵੱਲੋਂ ਕਿਹਾ ਗਿਆ?
ਕੀ ਗੱਲਬਾਤ ਕੀ ਹੋਈ?
ਤੁਸੀਂ ਸੀਸੀਟੀਵੀ ਕੈਮਰੇ ਤੱਕ ਕੁਛ ਨਹੀਂ ਸਰ, ਮੈਂ ਆਇਆ, ਮੈਂ ਮਦਦ ਕਰ ਮੰਗਣ ਆਇਆ ਤੇ ਇਹਨਾਂ ਨੇ ਕਿਹਾ ਤੂੰ ਕਰਦਾ ਪਿਆ ਰਾਤੀ, ਇੱਕ ਮੂੰਹ ਤੇ ਚਪੇੜ ਮਾਰ ਕੇ ਕਹਿੰਦੇ।
ਤੁਹਾਡੇ ਵੱਲੋਂ ਕੋਈ ਗਲਤ ਗੱਲ ਕੀਤੀ ਸੀ ਉਹ ਪੁਲਿਸ ਮੁਲਾਜ਼ਮ ਦਾ? ਹਾਂ, ਬਟ ਉਹਨਾਂ ਦਾ ਕਹਿਣਾ ਕਿ ਮੁਲਾਜ਼ਮ ਨਾਲ ਤੁਸੀਂ ਗਲਤ ਬੋਲੇ ਕੋਈ।
ਮੈਂ ਕਿਹਾ ਆਹ ਕੀ ਮਤਲਬ? ਇਹਨਾਂ ਨੇ ਖੁਦ ਪੀਤੀ ਹੋਈ। ਤੇ ਸੀਸੀਟੀਵੀ ਕੈਮਰੇ ਦੇਖੋ, ਮੈਂ ਵੀਡੀਓ ਬਣਾਉਂਦਾ ਹੋਵਾਂਗਾ, ਪਿੱਛੋਂ ਆ ਕੇ ਮੈਨੂੰ ਕੁੱਟਦਾ ਪਿਆ ਸੀ। ਸਾਰੀ ਵੀਡੀਓ ਕੈਮ ਸਰ, ਮੈਂ ਪੀਤੀ ਕੀਤੀ ਹੁੰਦੀ ਤੇ ਮੇਰੀ ਮੈਡੀਕਲ ਦੋ, ਮੈਡੀਕਲ ਕਿਉਂ ਨਹੀਂ
ਕੋਈ ਡਰਿੰਕ ਵੀ ਕੀਤੀ ਸੀ ਤੁਸੀਂ?
ਤੁਸੀਂ ਇਕੱਲੇ ਸੀ ਜਾਂ ਹੋਰ ਵੀ ਤੁਹਾਡੇ ਨਾਲ ਕੋਈ ਹੈਗਾ ਸੀ?
ਬਣਾਇਆ? ਮੈਂ ਇਕੱਲਾ ਹੀ ਸੀ ਸਰ, ਤੇ ਇਕੱਲਾ ਵੇਖ ਕੇ ਇਹਨਾਂ ਨੇ ਪੈ ਗਏ ਮੈਨੂੰ।
ਇਹ ਕਿੰਨੇ ਜਣੇ ਸੀ?
ਇਹ ਤਿੰਨ ਚਾਰ ਜਾਣੇ, ਇੱਕ ਔਰ ਇੱਕ ਪੁਲਿਸ ਮੁਲਾਜ਼ਮ ਬਾਹਰ ਬੈਠੇ ਸੀ ਤੇ ਦੋ ਪੁਲਿਸ ਵਾਲੇ, ਇੱਕ ਸਰਦਾਰ ਜੀ ਕਾਜ ਅੰਦਰ ਬੈਠਾ ਆ।
ਤੇ ਕੁੱਟ ਕੇ ਤੁਹਾਨੂੰ ਛੱਡਤਾ ਨਾ?
ਕੁੱਟ ਕੇ ਸਵੇਰੇ ਪੰਜ ਛੇ ਵਜੇ ਛੱਡਿਆ ਸਰ ਮੈਨੂੰ।
ਅੱਛਾ, ਕੀ ਕਹਿੰਦੇ, ਜਾਓ?
ਹੁਣ ਕਹਿੰਦੇ ਜਾਓ, ਮਾਹੇ ਕੁੱਟ ਲਿਆ, ਤੇਰੇ ਬਰਥਡੇ ਗਿਫਟ ਮਿਲ ਗਿਆ ਤੈਨੂੰ ਆਹ ਕਹਿੰਦੇ।
ਅੱਛਾ, ਤੁਹਾਡਾ ਬਰਥਡੇ ਸੀਗਾ?
ਮੇਰਾ ਅਗਲੇ ਦਿਨ ਕਹਿੰਦੇ ਵੀ ਤੇਰਾ ਬਰਥਡੇ, ਮੈਂ ਕਿਹਾ, ਉਹਨਾਂ ਨੇ ਕਹਿੰਦੇ ਤੇਰਾ ਤੇਰਾ ਬਰਥਡੇ, ਮੈਂ ਕਿਹਾ ਮੇਰਾ ਬਰਥਡੇ ਤਾਂ ਹੈਗਾ ਨਹੀਂ, ਕਹਿੰਦੇ ਫੇਰ ਵੀ ਤੇਰਾ ਬਰਥਡੇ ਗਿਫਟ ਮਿਲ ਗਿਆ।
ਅੱਛਾ, ਤੁਹਾਨੂੰ ਲੱਗਦਾ ਨਹੀਂ ਤੁਹਾਡੇ ਨਾਲ ਧੱਕੇਸ਼ਾਹੀ ਹੋਈ ਹੈ?
ਇਹ ਇਹ ਕਿਹਦੇ ਵੱਲੋਂ ਕਿ-
ਬਹੁਤ ਧੱਕੇਸ਼ਾਹੀ ਹੋਈ ਸਰ। ਪੰਜਾਬ ਪੁਲਿਸ ਸਾਡੀ ਮਦਦ ਕਰਨ ਲਈ ਗਈ, ਸਾਨੂੰ ਤੁਹਾਨੂੰ ਕੁੱਟਣ ਲਈ ਗਈ ਆ।
ਹੂੰ।
ਤੇ ਸਭ ਤੋਂ ਵੱਡੀ ਗਲਤੀ ਗੱਲ ਇਹ ਹੋਈ ਮੇਰੇ ਕੋਲ, ਇਹਨਾਂ ਕੋਲ ਮਦਦ ਮੰਗਣ ਆ ਗਿਆ ਥਾਣੇ ਤੇ ਮੈਂ।
ਹੁਣ ਮੰਗ ਕੀ ਕਰ?
ਮੇਰੀ ਮੰਗ ਨੂੰ ਇਨਸਾਫ ਦਿੱਤਾ ਜਾਵੇ ਤੇ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ।
ਲੋਕ ਤੇ ਲੋਕ ਪੰਜਾਬ ਪੁਲਿਸ ਤੋਂ ਮਦਦ ਵਾਸਤੇ ਆਉਂਦੇ ਪਏ, ਤੁਹਾਨੂੰ ਇਸ ਤਰ੍ਹਾਂ ਦੇ ਕੰਮ ਜਿਸ ਤਰ੍ਹਾਂ ਉਹਨਾਂ ਵੱਲੋਂ ਕੀਤਾ, ਕਿਸ ਤਰ੍ਹਾਂ ਦੀ ਕਾਰਵਾਈ ਪ੍ਰਸ਼ਾਸਨ ਦੇ ਵੀ ਹੋਣੀ ਹੋਣੀ
ਇਹਨਾਂ ਤੇ ਆਣੀ ਸਾਡੀ ਸਰ, ਕਿਉਂਕਿ ਆਪਾਂ ਆਪਾਂ ਮਦਦ ਮੰਗਣ ਆਏ, ਆਮ ਜਨਤਾ ਕੀ ਆ, ਸਾਡੇ ਕਰਕੇ ਤੇ ਬਣੇ, ਸਾਡੇ ਜੀਐਸਟੀ ਕਰਕੇ।
ਚਾਹੀਦੀ? ਹੁਣ ਸਰਕਾਰ ਨੂੰ ਕੀ ਮੰਗ ਕਰਦੇ ਤੁਸੀਂ ਸਰਕਾਰ ਨੂੰ?
ਇਨਸਾਫ ਚਾਹੀਦਾ ਮੈਨੂੰ ਸਰ ਬਸ।
ਭਾਈ ਵੇਖੋ, ਆਹ ਮੁੰਡਾ ਵਾ, ਉਹ ਆਪਣੇ ਮੂੰਹੋਂ ਕਹਿੰਦਾ ਮੈਂ ਗੇਮ ਆ, ਠੀਕ ਆ। ਉਹਦਾ ਮੈਨੂੰ ਫੋਨ ਆਇਆ ਕਿ ਭਾਜੀ ਮੈਂ ਰਾਤੀ ਡੇਢ ਕੁ ਵਜੇ ਇੱਥੇ ਚੌਵੀ ਸੱਤ ਤੇ ਆਇਆ ਵਾਂ, ਮੈਨੂੰ ਮੁੰਡੇ ਤੰਗ ਕਰਨ ਦੇ ਸੀ ਤੇ ਮੈਂ ਗ੍ਰੀਨ ਐਵਨਿਊ ਚੌਂਕੀ ਤੇ ਆਪਣੀ ਕੰਪਲੇਂਟ ਲੈ ਕੇ ਗਿਆ ਕਿ ਭਾਜੀ ਮੈਨੂੰ ਮੁੰਡੇ ਤੰਗ ਕਰਨ ਦੇ ਨੇ। ਕਹਿੰਦੇ ਇਹਨਾਂ ਨੇ ਮੇਰੇ ਨਾਲ ਥੱਪੜ ਮਾਰਤਾ ਕਿ ਤੂੰ ਰਾਤੀ ਇੱਥੇ ਕੀ ਕਰਦਾ। ਕਹਿੰਦਾ ਮੈਂ ਆਪਣੇ ਕੈਮਰੇ ਤੋਂ ਵੀਡੀਓ ਬਣਾਈ ਕਿ ਆਹ ਵੇਖੋ ਪੰਜਾਬ ਪੁਲਿਸ ਮੈਨੂੰ ਨਜਾਇਜ਼ ਥੱਪੜ ਮਾਰਿਆ। ਕਹਿੰਦੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਹੱਥਕੜੀਆਂ ਲਾਈਆਂ, ਸਾਹਮਣੇ ਕੋਈ ਕਮਰਾ ਵਾ ਉੱਥੇ ਬੰਦ ਕੀਤਾ, ਉੱਥੇ ਮੈਨੂੰ ਵਾਹਵਾ ਸੋਟੀਆਂ ਨਾਲ ਕੁੱਟਿਆ ਤੇ ਮੇਰੇ ਸਿਰ ਤੇ ਬੂਟ ਮਾਰੇ। ਤੇ ਇੱਕ ਮੁੰਡਾ ਸੀ ਇਹਨਾਂ ਨਾਲ ਕੋਈ ਪ੍ਰਾਈਵੇਟ ਸੀਗਾ ਵਰਦੀ 'ਚ, ਉਹਨੂੰ ਕਹਿੰਦੇ ਗੇ ਹੈਗਾ, ਇਹਨਾਂ ਕੁਝ ਕਰਨਾ ਤੇ ਕਰ ਲਾ, ਠੀਕ ਆ। ਉਹਦੀ ਕੰਪਲੇਂਟ ਲੈ ਕੇ ਮੈਂ ਇਹਨਾਂ ਨੂੰ ਪੁੱਛਣ ਆਇਆ ਵਾਂ ਕਿ ਭਾਜੀ ਕੀ ਵਾਕਿਆ ਹੋਇਆ। ਪੁਲਿਸ ਦੀ ਵੀ ਸੁਣੀ, ਵੇਖੋ ਆਪਾਂ ਵੀ ਪੰਜਾਬ ਪੁਲਿਸ ਦੀ ਪੂਰੀ ਰਿਸਪੈਕਟ ਕਰਦੇ ਆ, ਇਹ ਸਾਡੀ ਸੁਰੱਖਿਆ ਲਈ ਆ, ਲੇਕਿਨ ਇਹ ਤਾਂ ਨਹੀਂ ਨਾ ਕਿ ਕੋਈ ਗ- ਗਲਤ ਕੰਮ ਕਰੋ ਤੇ ਅਸੀਂ ਬੋਲੀਏ ਵੀ ਨਾ। ਅੱਗੋਂ ਮੈਨੂੰ ਕਹਿੰਦੇ ਤੁਸੀਂ ਐਵੇਂ ਮਦਦ ਕਰਨ ਆਏ ਜਾਂਦੇ ਲੋਕਾਂ ਦੀ। ਯਾਰ ਅਸੀਂ ਮਦਦ ਕਰਨ ਆਏ ਆ, ਅਸੀਂ ਕੋਈ ਮੈਂ ਤੁਹਾਨੂੰ ਕੁਝ ਕਹਿ ਥੋੜਾ ਦਿੱਤਾ, ਤੁਹਾਡੇ ਕੋਲ ਇਨਸਾਫ ਦੀ ਮੰਗ ਕਰਨ ਹੀ ਆਏ ਆ, ਉਲਟਾ ਸਾਨੂੰ ਗਲਤ ਕਹਿੰਦੇ। ਦੱਸੋ ਤੁਸੀਂ ਹੁਣ ਦੱਸੋ ਉਹਦਾ ਉਹਦਾ ਕੀ ਕਸੂਰ ਵਿਚਾਰੇ ਦਾ? ਉਹ ਗੇ ਹੈਗਾ ਤੇ ਉਹ ਤਾਂ ਆਪਣੇ ਮੂੰਹੋਂ ਕਹਿੰਦਾ ਮੈਨੂੰ ਰੱਬ ਨੇ ਬਣਾਇਆ ਏਦਾਂ ਦਾ, ਮੇਰਾ ਕੀ ਕਸੂਰ ਆ? ਉਹ ਮਰ ਜੇ ਵਿਚਾਰਾ।
ਜਾਂ ਤਾਂ ਫਿਰ ਕਹਿ ਦੋ ਕਿ ਗੇ ਨੂੰ ਸਮਾਜ।
ਉਹ ਕਹਿੰਦੇ ਕਿ ਇਹਨਾਂ ਨੇ ਨ- ਉਹਨੇ ਸ਼ਰਾਬ ਬਹੁਤ ਪੀਤੀ ਸੀ ਮੁੰਡੇ ਨੇ।
ਉਹਨਾਂ ਨੇ।
ਭਾਈ, ਇਹਨਾਂ ਨੇ ਫਿਰ ਮੁਲਾਜ਼ਾ ਕਿਉਂ ਨਹੀਂ ਕਰਾਇਆ? ਇਹ ਕੋਈ ਇਹਦਾ ਖਾਸ ਆ ਪੁਲਿਸ ਵਾਲਿਆਂ ਦਾ? ਇਹ ਪੁਲਿਸ ਦੀ ਪਹਿਲੀ ਡਿਊਟੀ ਹੁੰਦੀ ਆ ਕਿ ਜਦੋਂ ਤੁਸੀਂ ਕਿਸੇ ਨੂੰ ਫੜਦੇ ਹੋ, ਉਹਦਾ ਮੁਲਾਜ਼ਾ ਕਰਾਓ ਕਿ ਉਹਨੇ ਡਰਿੰਕ ਕੀਤੀ ਹੈ। ਉਹ ਤਾਂ ਤੁਸੀਂ ਕਿਤੋਂ ਰਾਹ 'ਚ ਫੜ ਕੇ ਲਿਆਏ, ਉਹ ਤਾਂ ਵਿਚਾਰਾ ਆਪ ਚੌਂਕੀ ਆਇਆ ਤੁਹਾਡੇ ਕੋਲ ਹੈਲਪ ਮੰਗਣ ਲਈ, ਭਾਵੇਂ ਉਹਨੇ ਡਰਿੰਕ ਵੀ ਕੀਤੀ ਹੋਈ ਯਾਰ। ਮੰਨ ਲਓ ਜਦੋਂ ਤੁਹਾਡੇ ਦਰਬਾਰ ਤੇ ਤੁਹਾਡੇ ਕੋਲ ਹੈਲਪ ਮੰਗਣ ਆ ਹੀ ਗਿਆ ਔਰ ਨਾ ਗਲਤ ਹੋਣ ਦਿਆ ਵਾ, ਇਹਦਾ ਮਤਲਬ ਉਹਨੇ ਸ਼ਰਾਬ ਪੀਤੀ ਤੇ ਉਹਨੂੰ ਕੋਈ ਮਾਰ ਜੇ ਜਾਂ ਕੁਝ ਕਰ ਜੇ।
ਉਹ ਕਹਿੰਦੇ ਆਪੇ ਡਿੱਗਿਆ।
ਉਹ ਭਾਜੀ, ਆ ਡਿੱਗਣ ਦੇ ਨਿਸ਼ਾਨ ਇੱਧਰ ਆ ਸੰਜੂ।
ਕਹਿੰਦੇ ਮੋਟਰਸਾਈਕਲ ਤੇ ਆਪ ਆਇਆ ਤੇ ਮੋਟਰਸਾਈਕਲ।
ਭਾਜੀ, ਇੱਧਰ ਆ, ਇੱਧਰ ਆਓ।
ਹਾਂ ਸਰ, ਆ ਛੋਟੀ ਆ ਨਿਸ਼ਾਨ ਕਿ ਡਿੱਗਣ ਦੇ?
ਆ ਡਿੱਗਣ ਦੇ ਨਿਸ਼ਾਨ ਨੇ, ਦੱਸੋ ਮੈਨੂੰ। ਆ ਦੱਸੋ, ਆ ਡਿੱਗਣ ਦੇ ਨਿਸ਼ਾਨ ਨੇ ਭਾਜੀ, ਦੱਸੋ ਮੈਨੂੰ। ਤੁਸੀਂ ਘੱਟੋ ਘੱਟ ਇੰਨਾ ਤਾਂ ਕਰੋ ਕਿ ਚਲੋ ਯਾਰ ਠੀਕ ਆ, ਜੇ ਬਾਈ ਚਾਂਸ ਤੁਹਾਨੂੰ ਲੱਗਦਾ ਗਲਤ ਆ, ਤੁਸੀਂ ਸੌਰੀ ਫੀਲ ਕਰਾ ਦਿਓ। ਆਪਾਂ ਕੋਈ ਲੜਨਾ ਤੁਹਾਡੇ ਨਾਲ? ਅਸੀਂ ਤਾਂ ਆਪ ਕਹਿੰਦੇ ਕਿ ਪੰਜਾਬ ਪੁਲਿਸ ਸਾਡੀ ਸੁਰੱਖਿਆ ਲਈ ਹੈ, ਲੇਕਿਨ ਉੱਤੋਂ ਕਹਿੰਦੇ ਤੁਸੀਂ ਅਹ, ਕਿਉਂ ਮਦਦ ਲਈ ਆ ਗਏ? ਦੱਸ, ਮਦਦ ਲਈ ਜੇ ਸਾਡੇ ਵਰਗੇ ਨਹੀਂ ਆਣਗੇ ਤਾਂ ਫਿਰ ਆਣਗੇ ਕੌਣ? ਫਿਰ ਤਾਂ ਤੁਸੀਂ ਜਿੰਨਾ ਮਰਜ਼ੀ ਧੱਕਾ ਕਰੀ ਜਾਓਗੇ ਯਾਰ।
ਸਰ, ਕਿਹੜਾ ਇੱਕ ਅਹ, ਮੁੰਡਾ ਆਇਆ ਸੀਗਾ ਰਾਤ ਨੂੰ, ਕਹਿੰਦਾ ਵੀ ਇੱਥੇ ਕੁੱਟ ਮਾਰ ਹੋਈ, ਕੀ ਮਾਮਲਾ ਕੀ ਹੈ?
ਇਹ ਰਾਤ ਤਿੰਨ ਵਜੇ ਆਇਆ ਮੁਲਾਜ਼ਮਾਂ ਤੋਂ, ਸ਼ਰਾਬ ਇਹਦੀ ਪੀਤੀ ਹੋਈ ਸੀ ਤੇ ਮੁਲਾਜ਼ਮ ਨੂੰ ਆ ਕੇ ਗਲਤ ਬੋਲਣ ਲੱਗ ਗਿਆ ਤੇ ਮ- ਮ- ਯਕਦਮ ਹੀ ਇਹ ਮੋਟਰਸਾਈਕਲ ਭਜਾਉਣ ਲੱਗਾ ਤੇ ਇਹਦਾ ਮੋਟਰਸਾਈਕਲ ਬੈਰੀਅਰ 'ਚ ਵੱਜਾ ਤੇ ਥੱਲੇ ਡਿੱਗ ਗਿਆ ਤੇ ਇਹਦੇ ਗੋਡੇ ਤੇ ਸੱਟ ਲੱਗ ਗਈ। ਤੇ ਮੁਲਾਜ਼ਮਾਂ ਕੋਲ ਇਹ ਗਲਤ ਬੋਲ ਕੇ ਜਦੋਂ ਜਾਣ ਲੱਗਾ ਤੇ ਫਿਰ ਕੈਮਰੇ 'ਚ ਵੀਡੀਓ ਬਣਾਉਣ ਲੱਗ ਪਿਆ ਤੇ ਮੁਲਾਜ਼ਮਾਂ ਨੂੰ ਵੀ ਉਲਟਾ ਬੋਲਣ ਲੱਗ ਗਿਆ।
ਸਰ, ਮੁਲਾਜ਼ਮ ਨਾਲ ਗਲਤ ਬੋਲਣ ਕਰਕੇ ਉੱਤੇ ਕੁੱਟਮਾਰ ਹੋਈ ਹੈ ਕਿੱਦਾਂ?
ਨਹੀਂ, ਕੁੱਟਮਾਰ ਨਹੀਂ ਕੀਤੀ ਕੋਈ ਵੀ, ਸਿਰਫ ਉਹ ਡਿੱਗਣ ਕਰਕੇ ਹੀ ਸੱਟ ਲੱਗੀ ਹੈ ਜੀ ਇਹਦੇ।